ਕਬੂਤਰ ਫੜਾਂਗੇ ਬਈ, ਆਹ ਦੇਖੋ, ਉਹ ਵੱਟ ਤੇ ਬੈਠਾ ਕਬੂਤਰ। ਦੂਰੋਂ ਰੋਡ ਤੇ ਜਾਂਦੇ ਨੂੰ ਸਾਨੂੰ ਦਿਖ ਗਿਆ ਵੀ ਕਬੂਤਰ ਬੈਠਾ ਪਾਣੀ ਦੀ ਉਡੀਕ 'ਚ। ਕਹਿੰਦਾ ਮੈਂ ਫੜੂੰ। ਉਹ ਮੈਂ ਤਾਂ ਉਰੀ ਖੜ ਜਾ। ਦੇਖੋ ਜੀ, ਚੋਬਰ ਨੂੰ ਮੰਨਿਆ ਜਾਊ, ਕਹਿੰਦੇ ਖਿਤਾਬ ਮਿਲੂ ਇਹਨੂੰ ਜੇ ਕਬੂਤਰ ਫੜ ਲਿਆ। ਦਿਖਾ ਪਾਣੀ ਇਹਨੂੰ। ਮੈਨੂੰ ਤਾਂ ਨੀ ਲੱਗਦਾ ਇਹ ਫੜਿਆ ਜਾਊ। ਦੇਖੋ ਦੇਖੋ ਵੀਰੇ, ਕਬੂਤਰ ਅੱਗੇ ਅੱਗੇ ਜਾ ਰਿਹਾ ਵੱਟ ਤੇ, ਉਹ ਉੜ ਗਿਆ। ਤੂੰ ਤਾਂ ਕਦੇ ਭੈਣ ਦੀ ਰੋਜ਼ ਹੀ ਕਬੂਤਰ ਫੜਦਾ। ਕੋਈ ਨਾ ਮਿੱਤਰਾ, ਫੜਾਂਗੇ ਤੈਨੂੰ ਕਦੇ।